ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਹੈ, ਇੱਕ ਗੱਭਣ ਆ, ਦੋ ਤੋਕੜ ਗੱਭਣ ਨੇ ਬਾਈ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਕੰਮ ਕਾਰ?
ਹਾਂ ਵਧੀਆ ਵੀ। ਹਾਂ ਵਧੀਆ ਚੱਲੀ ਜਾਂਦਾ ਵੀ।
ਨਾਮ ਤੇ ਐਡਰੈਸ ਬੋਲ।
ਨਾਮ ਤਾਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ।
ਨੇੜੇ ਆਪਾਂ ਡਾਕਟਰ ਨਿਹਾਲ ਸਿੰਘ ਵਾਲਾ ਵੀ ਤੇ ਵਧੀਆ ਵੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਛਿਆਸੀ ਨੌਂ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਠੀਕ ਹੈ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਹੈ?
ਡਾਕਟਰ ਪਲੂਣ ਸੂਈ ਆ ਬਈ ਇਹ।
ਕਦੋਂ ਸੂਈ ਹੈ ਬਾਈ?
ਹੋ ਗਏ ਤਿੰਨ ਚਾਰ ਦਿਨ ਬਈ।
ਠੀਕ ਹੈ ਬਾਈ। ਬੱਚਾ ਕੀ ਹੈ ਮਗਰ?
ਹੁਣ ਬੱਸਾ ਦਿੱਤਾ ਮਗਰ ਬਈ।
ਬੱਚਾ ਦੇਤਾ। ਕਿੰਨ
ਤੇ ਦੁੱਧ ਹੋਊਗਾ ਹੁਣ ਮੰਨ ਕੇ ਚੱਲ ਬਈ ਦਸ ਗਿਆਰਾਂ ਕਿਲੋ।
ਠੀਕ ਆ, ਖੋਲ ਦੇ ਬਈ, ਤੋਰ ਕੇ ਦਿਖਾ ਦੇ।
ਹਾਂਜੀ ਵੀਰੇ।
ਚੰਗੀ ਆ ਬੜ, ਕੱਦ ਕਾਠ ਵਾਲੀ ਆ, ਸਮੀ ਪਲੀ ਆ, ਰਾਜੀ ਆ।
ਜਰਸੀ ਕ੍ਰੋਸ ਜੀ ਪੈ ਜਾਂਦੀ ਥੋੜੀ ਜਿਹੀ।
ਜਰਸੀ ਕ੍ਰਾਸ ਆਣਾ, ਮੱਝਾਂ ਵਰਗਾ ਦੁੱਧ ਦੂ। ਹੈਂਡ ਕਰਮ ਵਾਲੀ ਦੀ ਚੰਗੀ ਆਊ, ਗਰਮੀ ਬਿਲਕੁਲ ਨਹੀਂ ਮੰਨਦੀ। ਤੋਰਾ ਤਾਰਾ ਚੈੱਕ ਕਰ ਲਓ, ਆਰਡਰ ਕਮਾਲ ਦਾ, ਥਣ ਚੰਗਾ। ਚਵਾਈ ਕਿਵੇਂ ਆ ਬਾਈ?
ਇੱਕ ਨੰਬਰ ਚਵਾਈ ਹੈ ਡਾਕਟਰ।
ਠੀਕ ਆ,
ਚਾਹੇ ਕੋਈ ਐ ਮੰਗਾ ਲੇ ਬਣਾ ਜਾਂ ਆਪਣੀ।
ਠੀਕ ਆ ਬਾਈ।
ਬਾਕੀ ਥਾਂ ਲੂਣ ਦਾ ਇਹ ਨਹੀਂ ਜਾਂਦਾ।
ਹੂੰ, ਸਹੀ ਗੱਲ ਆ। ਕੀ ਮੁੱਲ ਆ ਜਾਇਜ਼ ਇਹਦਾ?
ਮੁੱਲ ਡਾਕਟਰ ਐਵੇਂ ਨਹੀਂ ਕਰਨਾ, ਸੈਂਤੀ ਹਜ਼ਾਰ ਛੋਟਾ, ਛੱਤੀ ਹਜ਼ਾਰ ਦੀ ਦੇ ਦੋ।
ਹੂੰ, ਬਹੁਤ ਠੀਕ ਆ ਬਾਈ।
ਛੱਤੀ ਛੱਡ ਪੈਂਤੀ ਦੀ ਦੇ ਦਾਂਗੇ।
ਠੀਕ ਆ ਬਾਈ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ, ਪੈਂਤੀ ਹਜ਼ਾਰ ਦੀ ਵੈੜ ਆ ਜਿਹੜੀ ਦੇ ਦਿਆਂਗੇ ਬਾਈ। ਸੂਈ ਸਵਾਈ ਆ, ਬੱਚਾ ਮਗਰ ਬੱਚਾ, ਥਣ ਲੇਵਾ ਚੰਗਾ, ਆਰਡਰ ਚੰਗਾ, ਚਾਰੇ ਥਣ ਵੀ ਨਿਕੜਵੇਂ ਪੂਰੇ ਗੈਪ ਤੇ, ਕੱਲਾ ਕੱਲਾ ਥਣ।
ਬਾਕੀ ਪੂਰੀ ਸੀਟ ਠੰਡੀ ਹੈ।
ਠੀਕ ਆ ਬਾਈ। ਅੱਗੇ ਭਰਾ ਦੋ ਨੰਬਰ ਕਿਹੜਾ?
ਇਹ ਸਾਹੀਵਾਲ ਆ ਗਈ ਡਾਕਟਰ, ਪਲੂਣ ਆ ਗਈ, ਮੂੰਹ ਤੋਂ ਖੀਰੀ ਹੈ।
ਮੋਹ ਖੀਰੀ ਆ।
ਖੀਰੀ ਹੈ।
ਠੀਕ ਆ ਬਾਈ। ਕਿਹੜਾ ਸੂਆ? ਪਲੂਣੀ।
ਪਲੂਣ ਪਹਿਲਾਂ
ਠੀਕ ਆ ਬਾਈ। ਕਿੰਨੇ ਕੁ ਦਿਨ ਲੈਂਦੀ ਆ?
ਲੈ ਲੈ ਡਾਕਟਰ ਛੇ ਸੱਤ ਦਿਨ ਬਈ।
ਛੇ ਤੋਂ ਸੱਤ ਦਿਨ। ਕੀ ਰਿਕਾਰਡ ਆ ਦੁੱਧ ਦਾ ਇਹਦੀ ਮਾਂ ਦਾ ਬਾਈ?
ਹਾਂ ਛੇ ਸੱਤ ਦਿਨ। ਦੁੱਧ ਦੀ ਮਾਣ ਦਾ ਦਿੱਤਾ ਬਈ ਸੋਲਾਂ ਸਤਾਰਾਂ ਕਿਲੋ, ਯਾਨੀ ਕਿ ਇਹਦੇ ਹੈਗੀ ਆ ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦੀ।
ਠੀਕ ਆ ਬਾਈ। ਖੋਲ ਦੇ ਬਾਈ, ਤੋੜ ਕੇ ਦਿਖਾ। ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਨੇ ਸੂਣਾ। ਮੁੱਠੀ ਵਾਲਾ ਥਣ ਬਣਾ ਜਾਣਾ, ਕੱਲਾ ਕੱਲਾ ਥਣ। ਵੱਡੀ ਗੱਲ ਬਾਈ, ਫੈਂਟ ਚੰਗੀ ਹੋਊ, ਗਰਮੀ ਬਿਲਕੁਲ ਨਹੀਂ ਮੰਨਦੀ। ਤੋਰਾ ਤਾਰਾ ਦੇਖੋ ਬਾਈ, ਤੋਰਾ ਤਾਰਾ ਚੰਗਾ, ਰੰਗ ਰੂਪ ਚੰਗਾ, ਚਮਕ ਬਹੁਤ ਆ ਯਾਰ ਬੈਠ ਤੇ ਹਨਾ।
ਬਾਕੀ ਵਜਨ ਵਾਲੀ ਪੂਰਾ ਚੰਗਾ ਵੀ।
ਸਹੀ ਗੱਲ ਆ, ਸਮੀ ਪਲੀ ਬਹੁਤ ਆ ਹਨਾ। ਕੀ ਮੁੱਲ ਆ ਜਾਇਜ਼ ਆ ਭਰਾ ਦਾ?
ਇਹਦਾ ਮੁੱਲ ਡਾਕਟਰ ਪੰਜਾਹ ਹਜ਼ਾਰ ਆ ਵਿੱਚੋਂ ਮਾਨ।
ਠੀਕ ਆ ਬਾਈ, ਪੰਜਾਹ ਹਜ਼ਾਰ ਰੁਪਇਆ ਮੁੱਲ ਆ ਬਾਈ। ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੜ, ਸੁਨੱਖੀ ਆ, ਰੰਗ ਰੂਪ ਚੰਗਾ, ਚਮਕ ਬਹੁਤ ਆ, ਲੇਵਾ ਕਮਾਲ ਦਾ। ਜੱਠ ਲੇਵਾ ਵਾਲੇ ਮੂੰਹ ਨੂੰ ਤਿਆਰ ਕਰਦੀ ਹੁੰਦੀ ਆ, ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ। ਆਰਡਰ ਹੋਰ ਵੀ ਸੋਹਣਾ ਤਿਆਰ ਕਰ ਦੋ। ਢਿੱਲਾਂ ਦੇਖੋ ਸਾਰੀਆਂ, ਬਲ ਢਿੱਲਾਂ ਕੱਢੂ ਫੇਰ ਕਰਮ ਵਾਲੀ ਸੂਗੀ ਬਾਈ। ਅੱਗੇ ਭਰਾ ਤਿੰਨ ਨੰਬਰ ਤੋਂ।
ਇਹ ਤੀਜੇ ਸੂਈ ਡਾਕਟਰ, ਚਾਰ ਮਹੀਨੇ ਆਪਣਾ ਅੱਠ ਕਿਲੋ ਦੁੱਧ ਆ ਵੀ।
ਅੱਠ ਕਿਲੋ ਦੁੱਧ, ਚਾਰ ਮਹੀਨੇ ਦੀ ਗੱਭਣ, ਦੂਜਾ ਸੂਈ ਵੀ ਆ, ਤੀਜੇ ਸੂਗੀ ਹੈ।
ਹਾਂ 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 ਤੀਜੇ ਸੂਗੀ ਹੁਣ ਬਈ।
ਠੀਕ ਹੈ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਰੰਗ ਰੂਪ ਚੰਗਾ, ਕੱਦ ਵੱਡ ਚੰਗਾ, ਆਰਡਰ ਚੰਗਾ, ਥਣ ਚੰਗਾ, ਫੇਸ ਬੜਾ ਪਿਆਰਾ।
ਬਾਕੀ ਚਵਾਈ ਚਵਾਈ ਬਹੁਤ ਚੰਗੀ।
ਠੀਕ ਆ ਬਾਈ। ਹੂੰ, ਗੰਨੇ ਵਰਗੀ ਧਾਰਾ ਬਾਈ ਕਹਿੰਦਾ, ਚਵਾਈ ਚਵਾਈ ਚੰਗੀ ਆ, ਤੋਰਾ ਤਾਰਾ ਚੰਗਾ, ਰੰਗ ਰੂਪ ਵੀ ਕਰਮ ਵਾਲੀ ਦਾ ਚੰਗਾ ਗੱਲ। ਕੀ ਮੁੱਲ ਜਾਇਜ਼ ਆ?
ਮੁੱਲ ਬਿਆਲੀ ਅਠੱਤੀ ਹਜ਼ਾਰ ਦੀ ਦੇ ਦੇ।
ਠੀਕ ਆ ਬਾਈ, ਮੁੱਲ ਕਰਾਉਣਾ ਜਿੰਨਾ ਮਰਜ਼ੀ ਕਰਾ ਲਓ ਬਾਈ, ਕਹਿੰਦਾ ਅਠੱਤੀ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ। ਤੋਕੜ ਆ ਗੱਬਣ, ਚੈੱਕ ਪਾਸ ਆ, ਚੈੱਕ ਪਾਸ ਆ ਨਾ ਬਾਈ?
ਹਾਂ ਬਈ, ਚੈੱਕ ਪਾਸ ਆਪਦੀ ਗਾਂ ਕਰਾ ਕੇ ਦੇ।
ਬਹੁਤ ਠੀਕ ਆ ਬਾਈ। ਅੱਗੇ ਚਾਰ ਨੰਬਰ।
ਇਹ ਪਲੂਣ ਆ ਜਰਸੀ ਦਾ।
ਠੀਕ ਆ।
ਚਾਰ ਮਹੀਨੇ ਦੀ ਗੱਭਣੀ ਹੈ, ਸੱਤ ਕਿਲੋ ਦੁੱਧ ਦੇ ਦਿੰਦੇ।
ਸੱਤ ਕਿਲੋ ਦੁੱਧ, ਚਾਰ ਮਹੀਨਿਆਂ ਦੀ ਗੱਭਣ, ਦੂਜਾ ਸੂਆ ਸੂੰਦੀ ਹੈ ਨਾ?
ਇਹ ਦੂਜੇ ਸੂਏ ਤੇ ਚਾਰ ਮਹੀਨੇ ਦੀ ਗੱਭਣ।
ਹੂੰ, ਅਡਰ ਚੰਗਾ ਹਨਾ?
ਹਾਂ, ਪੂਰੀ ਚਵਾਈ ਇੱਕ ਨੰਬਰ, ਦੱਸਣ ਦੀ ਲੋੜ ਨਹੀਂ ਬਈ।
ਚਵਾਈ ਚੁਈ ਕੀ ਬਾਤ ਆ। ਖੋਲ ਦੇ ਬਈ, ਤੋਰ ਦੇ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ। ਕੀ ਮੁੱਲ ਆ ਜਾਇਜ਼ ਆ ਭਰਾ?
ਮੁੱਲ ਇਹਦਾ ਵੀ ਡਾਕਟਰ ਅਠੱਤੀ ਹਜ਼ਾਰ ਹੀ ਆ, ਵਿੱਚੋਂ ਹਜ਼ਾਰ ਖੰਡ ਦਾ ਕਰ ਦਾਂਗੇ, ਸੈਂਤੀ ਦੀ ਦੇ ਦਾਂਗੇ।
ਮਾਨਤਾਨ ਹੋ ਜਾ। ਬਹੁਤ ਠੀਕ ਆ ਬਾਈ, ਅਠੱਤੀ ਹਜ਼ਾਰ ਰੁਪਿਆ ਮੁੱਲ ਆ, ਸੈਂਤੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦਿਆਂਗੇ ਬਾਈ। ਚੰਗੀ ਆ, ਸੁਨੱਖੀ ਆ ਬਾਈ, ਫੇਸ ਬੜਾ ਚੰਗਾ ਹਨਾ। ਹੂੰ। ਨਗ ਸੀ ਭਰਾ ਕੋਲੇ ਚਾਰ, ਚਾਰ ਹੀ ਦਿਖਾਤੇ। ਕਿਸੇ ਵੀਰ ਦੇ ਚਾਰਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।